ਮੋਨਾ ਤੁਨੇ ਦੋ ਚਰਾ ਕਿਰਪਾਲ ਸ਼ਬਦ ਖੋਟ ਬਾਬਾ ਨਾਨਕਾ ਖਾਇ ਖਾਚ ਤਨ ਮਾਰ। ਕੰਮ ਮਕੰਦੜੇ ਜੀਲਾ ਕਿੰਨਾ ਸਾਮੀ ਤੋਲ। ਤਨ ਜੜਾਈ ਆਪਣਾ ਲਾਸ ਸਜਣ ਟੋਲਾ। ਸਜਣ ਸੱਚਾ ਪਾਤਸ਼ਾਹ ਸ਼ਿਰ ਸ਼ਾਹ ਦਸ਼ਾਉ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵਿਸਾਉ। ਸਜਣ ਸੱਚਾ ਪਾਤਸ਼ਾਹ ਸਿਰ ਸ਼ਾਹ ਦਸ਼ਾਉ, ਜਿਸ ਪਾਸ ਬੈਠਿਆ ਸੋਈਐ ਸਭਨਾ ਦਾ ਵਿਸਾਉ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ ਜਨਮ ਕਾਰਤ ਕੀਨਾ। ਕਉ ਨਾਨਕ ਭਜ ਹਰਿ ਮਨਾ ਜੈ ਬਿਦ ਜਲ ਕੋ ਮੀਨਾ। ਵਿਖਿਅਨ ਸੋ ਕਾਹੇ ਰਚਿਓ ਨਿਮਖ ਨ ਹੋਏ ਉਦਾਸ। ਕਉ ਨਾਨਕ ਭਜ ਹਰਿ ਮਨਾ ਪਰੇ ਨ ਜਮ ਕੀ ਫਾਸ। ਤਰਨਾ ਪੋਇ ਕੀਓ ਲਿਓ ਜਰਾ ਤਨ ਜੀਤ। ਕਉ ਨਾਨਕ ਭਜ ਹਰਿ ਮਨਾ ਔਦ ਜਾਤ ਹੈ ਬੀਤ। ਬਿਰਦ ਪਿਓ ਸੋਝੇ ਨਹੀਂ ਕਾਲ ਪਹੁੰਚਿਓ ਆਣ। ਕਉ ਨਾਨਕ ਨਰ ਬਾਵਰੇ ਕਿਉ ਨ ਭਜੈ ਭਗਵਾਨ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਣਾ। ਇਨ ਮੈਂ ਕਾ ਸੰਗੀ ਨਹੀਂ ਨਾਨਕ ਸਾਚੀ ਜਾਣ। ਪਤਤ ਉਧਾਰਨ ਭੈ ਅਰਨ ਹਰਿ ਨਾਥ ਕੇ ਨਾਥ। ਕਉ ਨਾਨਕ ਤੈ ਜਾਣੀਐ ਸਦਾ ਬੰਦ ਤੁਮ ਸਾਥ। ਧੰਨ ਧੰਨ ਤੈ ਤੁਮ ਤੋਰੀਓ ਤਾ ਸਿਉ ਨੇਹੁ ਨ ਕੀਨਾ। ਕਉ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਧੰਨ ਧੰਨ ਸੰਪੈ ਸੁਖ ਦਿਓ ਸਭ ਸੁਖ ਦਾਤਾ ਰਾਮ ਦੂਸਰ ਨਾਇ ਨ ਕੋਏ। ਕਉ ਨਾਨਕ ਸੁਨ ਰੇ ਮਨਾ ਤੈ ਸਿਮਰਤ ਕਤ ਹੋਇ। ਜੈ ਸਿਮਰਤ ਕਤ ਪਾਈਐ ਤੈ ਪਦ ਰੇ ਤੈ ਮੀਤ। ਕਉ ਨਾਨਕ ਸੁਨ ਰੇ ਮਨਾ, ਔ ਖਟਤ ਮੀਤ। ਪਾਂਚ ਤਤ ਕੋ ਤਵ ਗਿਆਨ ਭਗਤ ਸੁਨਾਵਾ। ਗਿਆਨ ਯੁਕਤ ਨਾਨਕਾ ਵੀਰ ਪਾਏ ਲਾਲ। ਕਰਮ ਰਾਜ ਸਤਿ ਉਪਕਾਰ। ਕਉ ਨਾਨਕ ਭਉ ਕਰੇ ਪਾਰ। ਸੁਖ ਦੁਖ ਜੈ ਪਰਸੇ ਨਹੀਂ ਲੋਭ ਮੋਹ ਅਭਿਮਾਨ। ਕਉ ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ। ਉਸਤਤ ਨਿੰਦਿਆ ਨਾਹਿ ਕੰਚਨ ਨੋ ਸਮਾਨ। ਕਉ ਨਾਨਕ ਸੁਨ ਰੇ ਮਨਾ ਮੁਕਤ ਤਾਹਿ ਤੈ ਜਾਣ। ਹਰਖ ਸੋਗ ਜਾ ਕੇ ਨਹੀਂ ਬੈਰੀ ਮੀਤ ਸਮਾਨ। ਕਉ ਨਾਨਕ ਸੁਨ ਰੇ ਮਨਾ ਮੁਕਤ ਤਾਹਿ ਤੈ ਜਾਣ। ਭੈ ਕਾਹੂ ਕੋ ਦੇਤ ਨੈ ਨੈ ਭੈ ਮਾਨ ਧਿਆਨ। ਕਉ ਨਾਨਕ ਸੁਨ ਰੇ ਮਨਾ ਗਿਆਨੀ ਤਾਹਿ ਬਖਾਨ। ਮੈਂ ਵਿਖਿਆ ਸਗਲੀ ਤਨੀ ਲਿਓ ਭੇਖ ਬੈਰਾਗ। ਕਉ ਨਾਨਕ ਸੁਨ ਰੇ ਮਨਾ ਤੈ ਘਟ ਬ੍ਰਹਮ ਨਿਵਾਸ। ਜੈ ਪ੍ਰਾਨੀ ਹਉਮੈ ਤਜੀ ਕਰਤਾ ਰਾਮ ਜਾਣ। ਕਉ ਨਾਨਕ ਵ ਮੁਕਤ ਨਰ ਏ ਮਨ ਸਾਚੀ ਮਾਨ। ਭੈ ਨਾਸਨ ਦੁਰਮਤ ਹਰਨ ਕਲ ਮੈਂ ਹਰਿ ਕੋ ਨਾਮ। ਨਿਸ ਦਿਨ ਜੋ ਨਾਨਕ ਭਜੈ ਸਫਲ ਹੋਏ ਤੈ ਕਾਮ। ਜੇ ਬਾਗੁਣ ਗੋਬਿੰਦ ਭਜੋ ਕਰਨ ਸੁਨੋ ਨਾਮ। ਕਉ ਨਾਨਕ ਸੁਨ ਰੇ ਮਨਾ ਪਰੇ ਨ ਜਮ ਕਾ ਧਾਮ। ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਹੰਕਾਰ। ਕਉ ਨਾਨਕ ਆਪਨ ਤਰੈ ਔਰ ਨ ਲੇਤ ਉਧਾਰ। ਜੋ ਸੁਪਨਾ ਅਰ ਵੇਖਣਾ ਐਸੇ ਜਗ ਕੋ ਜਾਣਾ। ਇਨ ਮੈਂ ਕਾ ਸਾਚੋ ਨਹੀਂ ਨਾਮ ਭਗਵਾਨ। ਨਿਸ ਦਿਨ ਮਾਇਆ ਕਾਰਨ ਪ੍ਰਾਣੀ ਕੋ ਮੀਤ।
ਓਏ ਬਣਾ ਰਹੇ ਆਪਾਂ ਖੜ ਜਾ ਤੇ ਬਣਾ।
ਓ ਖੜ ਜਾ।
ਲਾ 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 ਓਏ।
ਕੀ ਕਰਨਾ? ਕੀ ਕਰਨਾ? ਬਸ ਲਾਈਵ ਨਹੀਂ ਹਟਣਾ ਚਾਹੀਦਾ।
ਓਏ।
ਮੈਂ ਕਿੱਥੇ ਕਰਾਂ?
ਕਿਉਂ ਲਾ ਰਹੇ?
ਉਹ ਆਇਆ ਕੋਨੀ। ਪਲੇਟ ਤਾਂ ਰੱਖ ਦੋ ਮੂਹਰੇ, ਦੇਣੀ ਨਾ ਪੜ।
ਕਉ ਨਾਨਕ
ਹੈਲੋ, ਪਾਪੇ ਨੂੰ ਲੈ ਕੇ
ਕਉ ਨਾਨਕਾ ਭਜਨ
ਚੰਗਾ ਲੱਗਦਾ ਦੋ ਮਿੰਟ ਆਇਆ ਮੈਂ।
ਉਹਨੇ ਗਰੁੱਪ 'ਚ ਪਾਈ ਵੀ ਤੀ ਯਾਰ।
ਪਰਿਓ ਰੂਪ ਕੈ ਫਦ ਨਾਨਕ ਸਮਿਓ ਰਮ ਗਿਓ ਹਰ ਕੋ ਰੋਵਤ ਅੰਧ। ਮਨ ਮਾਇਆ ਮੈਂ ਰਮ ਰਿਓ ਨਿਕਸਤ ਨਾਏ ਨ ਮੀਤ। ਨਾਨਕ ਮੂਰਤ ਚਿਤਰ ਜੀਉ ਛਾੜਤ ਨਾਏ ਨ ਪੀਤ। ਨਰ ਜਾਤ ਕਾ ਸ਼ਿਆਰ ਔਰ ਕੀ ਔਰ ਭਈ ਚਿਤਵਤ ਰਿਓ ਠਗੌਰ। ਨਾਨਕ ਫਾਸੀ ਗਲ ਪਰੀ। ਜਤਨ ਬਹੁ ਸੁਖ ਕੇ ਕੀਏ ਦੁਖ ਕੋ ਕੀਓ ਨ ਕੋਏ। ਕਉ ਨਾਨਕ ਸੁਨ ਰੇ ਮਨਾ ਹਰ ਪਾਵੈ ਸੋਏ। ਜਗਤ ਭਿਖਾਰੀ ਫਿਰਤ ਸਭ ਕੋ ਦਾਤਾ ਰਾਮ। ਕਉ ਨਾਨਕ ਮਨ ਸਿਮਰਤ ਪੂਰਨ ਹੋਵੈ ਕਾਮ। ਝੂਠਾ ਮਾਨ ਕਾ ਕਰੈ ਜਗ ਸੁਪਨੇ ਜੋ ਜਾਣ, ਇਨ ਮੈਂ ਕਾ ਤੇਰੋ ਨਹੀਂ, ਨਾਨਕ ਕਿਉ ਬਕਾਨ। ਗਰਭ ਕਰਤਿਆ ਦੇ ਕੋ ਮਿੰਚੈ ਛਿਨ ਮੈਂ ਮੀਤ। ਜੈ ਪ੍ਰਾਨੀਆ ਜਸ ਕਿਉ, ਨਾਨਕ ਤੈ ਜਗ ਜੀਤ। ਜੈ ਕਰ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਣ। ਤੈ ਨਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਏਕ ਭਗਤ ਭਗਵਾਨ ਜੈ, ਪ੍ਰਾਣੀ ਕੈ ਨਾਇ ਮਨ। ਜੈਸੇ ਸੁਕਰ ਸੁਆਨ, ਨਾਨਕ ਮਾਨੋ ਤਾਏ ਤਨ। ਸੁਆਮੀ ਕੋ ਜੋ ਜੋ ਸਦਾ, ਸਵਾਂਤ ਜਤਨੇ ਨਿਤ। ਨਾਨਕ ਏ ਬਿਦਾਰ ਭਜੋ, ਇਕ ਮਨੋ ਏਕ ਚਿਤ। ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਨਾਨਕ ਨਿਹਫਲ ਜਾਤ ਤੇ, ਜਿਉ ਕੁੰਚਰ ਇਸ਼ਨਾਨ। ਸਿਰ ਕਪਿਓ ਪਗ ਡਗਮਗੇ, ਨੈਣ ਜੋਤ ਤੇ ਈਨ। ਕਉ ਨਾਨਕ ਬਿਦ ਪਈ, ਤੋ ਨਾਰਸ ਨੀਨ। ਨਿਜ ਘਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਇ। ਨਾਨਕ ਤੇਰਾ ਹਰਿ ਭਗਤ ਹੈ, ਤੈ ਰਾਖੋ ਮਨ ਮਾਹਿ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਕਹਿ ਨਾਨਕ ਤੇਰੇ ਨਾਰੈ, ਜਿਉ ਬਾਲੋ ਕੀ ਪੀਤ। ਰਾਮ ਗਿਓ ਰਾਵਣ ਗਿਓ, ਜਾ ਕੋ ਮੋਹ ਪਰਵਾਰ। ਕਉ ਨਾਨਕ ਤੇਰ ਕਛ ਨਹੀਂ, ਸੁਪਨੇ ਜੋ ਸੰਸਾਰ। ਚਿੰਤਾ ਤਾ ਕੀ ਕੀਜੀਐ, ਜੋ ਅਨਹੋਣੀ ਹੋਏ। ਇਹੋ ਮਾਰਗ ਸੰਸਾਰ ਕੋ, ਨਾਨਕ ਤੇਰੇ ਕੋਇ। ਜੋ ਉਪਜਿਓ ਸੋ ਬਿਨਸਿਆ, ਪਰਵਾਜ ਕੈ ਕਾਲ। ਨਾਨਕ ਹਰ ਗੁਣ ਗਾਇ ਲੈ, ਛਾੜ ਸਕਲ ਜੰਜਾਲ ਦੋਹਰਾ। ਬਲ ਛੁੱਟ ਕਿਉ ਬੰਧਨ ਪਰੇ, ਕਛੂ ਨ ਹੋਤ ਉਪਾਏ। ਕਉ ਨਾਨਕ ਅਬੂਟ ਵਰ, ਗਜ ਜੋ ਸਹਾਇ। ਬਲਵਾ ਬੰਧਨ ਛੁਟੇ, ਸਭ ਕਿਛ ਹੋਤ ਉਪਾਏ।
ਨਾਨਕ ਸਭ ਕਿਛ ਤੁਮਰੇ ਹੱਥ ਮੈਂ, ਤੁਮ ਹੀ ਹੋਤ ਸਹਾਇ। ਸੰਗ ਸਖਾ ਸਭ ਤਜ ਗਏ, ਕਉ ਨ ਨਿਭਿਓ ਸਾਥ। ਕਉ ਨਾਨਕ ਏ ਬਿਪਤ ਮੈਂ, ਟੇਕ ਏਕ ਰਘੁਨਾਥ। ਨਾਮ ਰਿਓ ਸਾਧੂ ਰਿਓ, ਰਿਓ ਗੁਰ ਗੋਬਿੰਦ। ਕਉ ਨਾਨਕ ਏ ਜਗਤ ਮੈਂ, ਕਿਨ ਜਪਿਓ ਗੁਰ ਮੰਤ। ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਇ। ਜੈ ਸਿਮਰਤ ਸੰਕਟ ਮਿਟੈ, ਦਰਸ਼ ਤੁਮਾਰੋ। ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਇ। ਜੈ ਸਿਮਰਤ ਸੰਕਟ ਮਿਟੈ, ਦਰਸ਼ ਤੁਮਾਰੋ। ਮੁਦਾਮੀ ਮਹਲਾ ਪੰਜਵਾਂ। ਥਾਲ ਵਿੱਚ ਤਿੰਨ ਵਸਤੂ ਪਇਓ, ਸਤ ਸੰਤੋਖ ਵਿਚਾਰ। ਅੰਮ੍ਰਿਤ ਨਾਮ ਠਾਕੁਰ ਕਾ ਪਿਓ, ਜੇ ਕਾ ਸਭ ਸਾਧਾਰੂ। ਜੇ ਕੋ ਖਾਵੈ ਜੇ ਕੋ ਭੁੰਚੈ, ਤੇ ਕਾ ਹੋਏ ਉਧਾਰ। ਇਹ ਵਸਤ ਤਜੀ ਨਾ ਜਾਈ, ਨਿਤ ਨਿਤ ਰਖ ਉਰ ਧਾਰੋ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰ। ਸ਼ਲੋਕ ਮਹਲਾ ਪੰਜਵਾਂ। ਤੇਰਾ ਕੀਤਾ ਜਾਤ ਨਾਹੀ, ਆਪੇ ਤਰਸ ਪਿਓ। ਤਰਸ ਪਿਆ ਮੈਂ ਮੇਰਾ ਮਤ ਹੋਈ, ਸਤਿਗੁਰ ਸਾਜਨ ਮਿਲਿਆ। ਨਾਨਕ ਨਾਮ ਮਿਲੈ ਤਾ ਜੀਵਾ, ਤਨ ਮਨ ਥੀਵੈ ਹਰਿਆ। ਤਰਸ ਪਿਆ ਮੈਂ ਮੇਰਾ ਮਤ ਹੋਈ, ਸਤਿਗੁਰ ਸਾਜਨ ਮਿਲਿਆ। ਨਾਨਕ ਨਾਮ ਮਿਲੈ ਤਾ ਜੀਵਾ, ਤਨ ਮਨ ਥੀਵੈ ਹਰਿਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ ਰਾਗ ਏਕ ਸੰਪੰਚ ਪਰੰਗਨ ਸੰਗ ਲਪੇ ਆਠੋ ਨੰਦਨ। ਪ੍ਰਥਮ ਰਗ ਕਰੀ ਪੰਜ ਰਾਗਨੀ ਸੰਗ ਉਚਰੇ। ਪ੍ਰਥਮ ਭੈਰਵ ਬਲਾਵਲੀ ਪੁਨਿਆ ਕੀ ਗਾਵੇ ਬੰਗਲੀ ਪੁਨਸ ਲੇਖੀ ਕੀ ਵਾਰੀ। ਏ ਪੈਰੋ ਕੇ ਪਾਂਚੋ ਨਾਰੀ ਪੰਚ ਮਾਰਗ ਦੁਸੰਗ ਸੁਨਾਵੈ ਮੰਗਲਮ ਮਦ ਮਾਧਵ ਗਾਵੈ। ਲਲਤ ਬਲਾਵਲ ਗਾਵਈ ਆਪਣੀ ਆਪਣੀ ਬਾਤ। ਅਸ਼ਟ ਪੁੱਤਰ ਭੈਰਵ ਕੇ ਗਾਵਾ ਗਾਇਨ ਪਾਤਰ। ਦੁਤੀਆ ਮਾਲ ਕੋ ਸੁ ਸੰਗਲਪੀ ਸੰਗ ਰਾਗਨੀ ਪਾਂਚੋ ਤਾਪੀ ਗਉ ਕਰੀਆ ਦੇਵ ਗੰਧਾਰੀ। ਗੰਧਾਰੀ ਸੋ ਉਚਾਰੀ ਤਨਾਸਰੀ ਪਾਂਚੋ ਗਾਈ ਮਾਲ ਰਾਗੋ ਸੁ ਸਮਲਾਈ। ਮਾਰੂ ਮਾਤਮ ਮੇਵਰ ਪਰਵ ਚੰਡੋ ਕੋ ਸੁਵਾਰਾ ਕੋ ਖਾਟੋ ਕੋ ਨ ਗਾਏ। ਅਸ਼ਟ ਮਾਲ ਕੋ ਸੁਸਮਲਾਏ ਪੁਨਾਇ ਇੰਡੋਲ ਪੰਜ ਨਾ ਸੰਗ ਉਸ਼ਟ ਦੁੱਧ ਉਠ ਤਾਨ ਕਲੋਲ। ਗਾਇਨ ਤਾਰ ਮਿਲਾਵਈ ਤੇ ਲੰਗੀ ਦੇਵ ਕਰਿਆਈ। ਬਸੰਤੀ ਸੰਧੂ ਸੁਹਾਈ ਸਰਸੀ ਰੀਲ ਭਾਰਜਾ ਸੰਗਲਾਈ ਪਾਂਚੋ ਆਰਜਾ। ਸੁਰਮਾਨੰਦ ਭਾਸਕਰ ਆਏ ਚੰਦਰ ਬਿੰਬ ਮੰਗਲਨ ਸੁਆਏ। ਸਸ ਬਾਨੋ ਆਏ ਬਨੋਦਾ ਗਾਵੈ ਸਸ ਬਸੰਤ ਕੁਮੋਦਾ। ਅਸ਼ਟ ਪੁੱਤਰ ਮੈਂ ਕੈ ਸੁਆਰੀ ਪੁਨਾਏ ਦੀਪਕ ਕੀ ਬਾਰੀ। ਕਸ਼ ਲਿਪਟ ਮੰਜਰੀ ਟੋਡੀ ਕਈ ਆਲਾਪ ਕਾਮੋਦਿਉ ਗੁਜਰੀ। ਸੰਗ ਦੀਪਕ ਕੇ ਤਾਪੋ ਕਲੰਕ ਕੁੰਤ ਓ ਰਾਮਾ ਕਮਲ ਕੋ ਚੰਪਕ ਕੇ ਨਾਮਾ। ਗੌਰ ਕਾਨਰਾ ਕਲਿਆਣਾ ਅਸ਼ਟ ਪੁੱਤਰ ਦੀਪਕ ਕੇ ਜਾਨਾ। ਸਾਮਲ ਸ਼੍ਰੀ ਰਾਘਵ ਗਾਵੈ ਪੰਚੋ ਸੰਗ ਬੈਰੰਗਣ ਲਾਵੈ। ਬੈਰਾਰੀ ਕਰਨਾਟੀ ਧਰੀ ਗਵਰੀ ਗਾਵੈ ਆਸਾਵਰੀ। ਤੈ ਪਾਚੈ ਸੰਦਿਆ ਲਾਪੀ ਸ੍ਰੀ ਰਾਗ ਸੋ ਪਾਚੋ ਤਾਪੀ। ਸਾਲੂ ਸਾਰਗ ਸਾਗਰ ਔਰ ਕੌਣ ਕਬੀਰ। ਅਸ਼ਟ ਪੁੱਤਰ ਸ਼੍ਰੀ ਰਾਗ ਕੇ ਗੁਣ ਕੋ ਮੀਰਾ। ਗਾਵੈ ਸੋਰਠ ਕੋਟ ਮਲਾਰੀ ਧੁਨੀ ਪੁਨ ਗਾਵੈ ਆਸਾ ਗੁਣ ਗੁਣੀ।
ਉਚੈ ਸੋ ਸੁਪਨ ਕੀਨੀ, ਮੇਘ ਰਾਗ ਸੋ ਬਾਚੋ ਚੀਨੀ। ਬਹਿਰਾ ਤਰ ਗਾਤਾ ਕੇ ਦਰ, ਜਵਲੀ ਤਰ ਨਟੋ ਜਲਤਰ। ਉਨ ਗਾਵੇ ਸੰਕਰ ਸਿਆਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਖਟ ਰਾਗ ਉਨ ਗਾਏ, ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ ਅਠਾਰਾਂ ਦਸ ਵੀਸ। ਖਟ ਰਾਗ ਉਨ ਗਾਏ, ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ ਅਠਾਰਾਂ ਦਸ ਵੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਆ? ਹੈਂ? ਨਹੀਂ ਨਹੀਂ।
ਯਾਰ ਇੰਨਾ ਨਹੀਂ ਕੇਸ ਕੂਸ ਦਾ ਚੱਕਰ ਹੁੰਦਾ ਕੋਈ। ਉਹ ਮੇਰੀਆਂ ਚੱਪਲਾਂ ਰਹਿ ਗਈਆਂ ਯਾਰ ਉਰੇ ਰੱਖ।
ਓਏ, ਉਹ ਚੱਲ ਆ ਜਾ।
ਵਾਹਿਗੁਰੂ ਜੀ ਕਾ ਖਾਲਸਾ।